ਹਾਂਜੀ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ, ਹਨਾ। ਕਈ ਵੀਰ ਨਾ ਕਮੈਂਟ ਕਰੀ ਜਾਂਦੇ ਹਨ ਵੀ ਆਪਣੇ ਜਿਹੜੇ ਬੱਚੇ ਨੇ ਨਾ ਵੀ ਉਹ ਕਾਫ ਸਟਾਰਟਰ ਖਾਂਦੇ ਕੋਈ ਨਹੀਂ ਗੇ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਤੇ ਗਾਂ ਦਾ ਬੱਚਾ ਉਹਦੇ ਵੀਹ ਕੁ ਦਿਨਾਂ ਬਾਅਦ ਮੂੰਹ ਮਾਰਨ ਲੱਗ ਜਾਂਦਾ, ਹਨਾ, ਤੇ ਮੱਝ ਦਾ ਬੱਚਾ ਥੋੜ੍ਹੀ ਜਿਹੀ ਲੇਟ ਲੱਗਦਾ। ਜੇ ਤਾਂ ਤੁਸੀਂ ਉਂਝ ਅਸਲੀ ਤਰੀਕਾ ਤੇ ਇਹਦਾ ਸੁੱਕੀ ਪਾਣ ਦਈਏ, ਮਤਲਬ ਕਿ ਜੇ ਆਪਾਂ ਐਂ ਹੀ ਪਾਈਏ ਬੱਚਿਆਂ ਨੂੰ, ਹੁਣ ਜਿਹੜੇ ਤੇ ਜਾਂਦੇ ਨੇ ਖਾ, ਉਹ ਤੇ ਐਂ ਵੇਖੋ ਹੁਣ ਇਹ ਵੱਡੇ ਹੋ ਗਏ ਨੇ, ਅਸੀਂ ਹਿਲਾ ਲੈਂਦੇ ਤੇ ਖਾ ਜਾਂਦੇ ਨੇ ਐਵੇਂ। ਜਿਹੜੇ ਬੱਚੇ ਛੋਟੇ ਨੇ ਨਾ, ਮੈਂ ਉਹਨਾਂ ਨੂੰ ਤੁਹਾਨੂੰ ਦੱਸਣਾ, ਆ ਜਾਓ। ਬਹਿ ਜਾ। ਜਿਹੜੇ ਛੋਟੇ ਬੱਚੇ ਨੇ ਉਹ ਦੁੱਧ ਤੇ ਪੀ ਲੈਂਦੇ ਨੇ, ਆਹ ਕਾਫ ਸਟਾਰਟਰ ਖਾਂਦੇ ਕੋਈ ਨਹੀਂ ਗੇ, ਹਨਾ। ਆਪਾਂ ਨੂੰ ਇਹ ਹੁੰਦਾ ਖਰੇ ਵੀ ਚੌਕਰ ਹੀ ਐਵੇਂ ਦਾ ਜਾਂ ਫੀਡ ਐਵੇਂ ਦੀ ਵੀ ਇਹ ਖਾਂਦੇ ਕੋਈ ਨਹੀਂ ਗੇ। ਪਹਿਲੇ ਤਾਂ ਇਹੋ ਜਿਹੀ ਨਿੱਪਲ ਲੈ ਕੇ ਆਓ ਤੁਸੀਂ, ਜੇ ਨਿੱਪਲ ਹੈਗੀ ਚਲੋ ਤੁਹਾਡੇ ਕੋਲ, ਹਨਾ, ਉਹਦੇ 'ਚ ਆਪਾਂ ਇਹਨੂੰ ਪਿਆ ਕੇ ਪਿਆਣਾ, ਉਹਦਾ ਐਵੇਂ ਸੁਰਾਖ ਥੋੜ੍ਹਾ ਜਿਹਾ ਖੁੱਲ੍ਹਾ ਕਰ ਲੈਣਾ ਵੀ ਹਨਾ, ਵਿੱਚ ਅੜੇ ਨਾ ਚੌਕਰ। ਤੇ ਇਹ ਨਾ ਆਪਾਂ ਐਵੇਂ ਗਰਮ ਪਾਣੀ ਪਾ ਕੇ ਦੱਸਣਾ, ਇਹਦੇ 'ਚ ਆਪਾਂ ਇੰਨਾ ਕੁ ਪਾਣੀ ਪਾ ਲੈਣਾ, ਗਰਮ ਪਾ ਲਓ, ਚਾਹੇ ਗਰਮ ਪਾ ਲਓਗੇ ਤੇ ਥੋੜ੍ਹਾ ਛੇਤੀ ਇਹ ਹਨਾ ਫੁੱਲ ਜਾਏਗਾ, ਤੇ ਜੇ ਠੰਡਾ ਪਾਓਗੇ ਤਾਂ ਥੋੜ੍ਹਾ ਜਿਹਾ ਲੇਟ ਫੁੱਲੇਗਾ। ਅਸਲ ਤਰੀਕਾ ਤੇ ਇਹ ਜ਼ਿਆਦਾ ਕੰਮ ਤੇ ਵੈਸੇ ਸੁੱਕਾ ਹੀ ਕਰਦਾ, ਕਿਉਂਕਿ ਰੋਸਟਡ ਹੁੰਦਾ ਪਹਿਲਾਂ ਹੀ, ਕੰਮ ਤੇ ਜ਼ਿਆਦਾ ਕਰਦਾ ਸੁੱਕਾ ਹੀ। ਜਿਹੜਾ ਬੱਚਾ ਸੁੱਕਾ ਖਾਏ, ਜਦੋਂ ਤੁਹਾਡਾ ਬੱਚਾ ਇੱਕ ਕਿੱਲੋ ਖਾਣ ਲੱਗ ਗਿਆ ਇਹ ਫੀਡ, ਉਦੋਂ ਦੁੱਧ ਬਿਲਕੁਲ ਭਾਵੇਂ ਬੰਦ ਕਰ ਦਿਓ, ਇਹਦਾ ਹੀ ਵਾਧੂ ਹੁੰਦਾ ਹੈ, ਹਨਾ। ਇਹ ਚੀਜ਼ ਤਾਕਤ ਬੜੀ ਹੈ। ਤੇ ਜੇ ਹੁਣ ਐ ਆਪਾਂ ਇਹ ਲਾ ਲਓ, ਜਿੰਨੇ ਚਿਰ ਆਪਾਂ ਦੁੱਧ ਦੀ ਮੱਝਾਂ ਦੀ ਚਵਾਈ ਚੁਈ ਕਰਨੀ ਹੈ, ਇੰਨੇ ਨੂੰ ਇਹਨੇ ਫੁੱਲ ਜਾਣਾ। ਫੁੱਲ ਗਿਆ, ਉਦੋਂ ਮੁੜ ਕੇ ਤੁਸੀਂ ਅੱਧਾ ਅੱਧਾ ਨਿੱਪਲ 'ਚ ਇਹ ਪਾਓ, ਅੱਧਾ ਦੁੱਧ। ਦੱਸਣ ਲੱਗਾ ਤਰੀਕਾ ਇੱਕ ਵੀ ਜਦੋਂ ਆਪਾਂ ਮੱਝ ਚੋਂਦੇ ਹਾਂ, ਉਦੋਂ ਬੱਚਾ ਪਿੱਛੇ ਬੰਨੀ ਰਹਿਣਾ, ਉਦੋਂ ਹੀ ਵੀ ਚੁੰਘਣੀ ਆ ਚੰਘਾਣੀ ਹੈ, ਉਦੋਂ ਹੀ ਪਤਾ ਲੱਗਣਾ ਨਿੱਪਲ, ਉਦੋਂ ਨਿੱਪਲ ਨਾਲ ਉਦੋਂ ਹੀ ਦੁੱਧ ਪਿਆਣਾ। ਜੇ ਅਗਾਂਹ ਪਿੱਛਾ ਪਿਆਓਗੇ ਉਹਨੂੰ ਬੱਚੇ ਨੂੰ ਕੋਈ ਪਤਾ ਨਹੀਂ ਲੱਗਣਾ, ਚੁੰਘਣੀ ਕੋਈ ਨਹੀਂ ਉਹਨੇ। ਜਦੋਂ ਆਪਾਂ ਚੋਂਦੇ ਹੁੰਦੇ ਹਾਂ ਮੱਝ, ਉਦੋਂ ਪਿੱਛੇ ਖਿੱਚੀਏ ਨਾ, ਉਦੋਂ ਬੱਚੇ ਫਿਰ ਇੱਕ ਦੂਜੇ ਨੂੰ ਵੀ ਚੁੰਘਣ ਲੱਗ ਜਾਂਦੇ ਨੇ, ਉਦੋਂ ਉਹਨਾਂ ਨੂੰ ਆਦਤ ਜਿਹੀ ਪਈ ਹੁੰਦੀ, ਦਸ ਕੁ ਮਿੰਟ ਉਹਨਾਂ ਨੂੰ ਖੇਹ ਜਿਹੀ ਪੈਂਦੀ ਇੱਕੋ ਦਮ ਵੀ ਦੁੱਧ ਮਿਲੇ, ਉਦੋਂ ਤੁਸੀਂ ਜਿਹੜੀ ਮਰਜ਼ੀ ਚੰਘਾ ਦਿਆ ਕਰੋ। ਜੇ ਇੱਕ ਵਾਰੀ ਲੱਗ ਗਿਆ ਫਿਰ ਕੋਈ ਚੱਕਰ ਨਹੀਂ, ਫਿਰ ਜਿਹੜੇ ਮਰਜ਼ੀ ਟਾਈਮ ਇਹਦੇ ਨਾਲ ਪਿਆ ਦਿਆ ਕਰੋ। ਬਾਕੀ ਸੱਤਰ ਬੱਚੇ ਸੌ 'ਚੋਂ ਤਾਂ ਲੱਗ ਹੀ ਜਾਂਦੇ ਨੇ ਆਪ ਹੀ ਚੁੰਘਣ, ਤੀਹ ਕੁ ਬੱਚੇ ਕਈ ਵਾਰ ਕਿਸੇ ਦੇ ਅੜ ਜਾਂਦੇ ਨੇ। ਹੁਣ ਆਪਾਂ ਨਾ ਇਹਨੂੰ ਵੀਹ ਕੁ ਮਿੰਟ ਹੋ ਗਏ ਨੇ ਵੀ ਬਣੇ ਨੂੰ, ਆਹ ਹੁਣ ਇਹਦੇ 'ਚ ਕੁਛ ਨਹੀਂ ਰਹਿ ਗਿਆ, ਕੋਈ ਚੀਜ਼ ਅੜਨ ਵਾਲੀ ਨਹੀਂ ਹੈਗੀ, ਸਾਰਾ ਐਂ ਮੁਲਾਇਮ ਹੋ ਗਿਆ। ਇਹ ਆਪਾਂ ਐਂ ਪਾਣਾ ਨਿੱਪਲ 'ਚ, ਜਿੰਨਾ ਕੁ ਤੁਹਾਡਾ ਬੱਚਾ, ਇਹ ਤਾਂ ਸਾਡੇ ਤੇ ਚਲੋ ਵੱਡੇ ਨੇ, ਮੈਂ ਤਾਂ ਜ਼ਿਆਦਾ ਪਾਈ ਜਾਂਦਾ, ਤੁਸੀਂ ਥੋੜ੍ਹਾ ਹੀ ਲੈਣਾ, ਜੇ ਥੋੜ੍ਹੇ ਥੋੜ੍ਹੇ ਤੋਂ ਸਟਾਰਟ ਕਰਨਾ, ਕਿਉਂਕਿ ਜੇ ਜ਼ਿਆਦਾ ਛੋਟੇ ਨੂੰ ਜ਼ਿਆਦਾ ਪਾ ਦਈਏ ਮੋਕ ਵੀ ਲਾ ਦਿੰਦਾ ਕਈ ਵਾਰ। ਹੁਣ ਅਸੀਂ ਆਹ ਦੋ ਉਹਨੂੰ ਪਾਣਾ ਹੈ ਨਾ, ਇੱਕ ਵੱਛੀ ਨੂੰ ਇੱਕ ਕੱਟੀ ਨੂੰ, ਅੱਧਾ ਪਾ ਲਿਆ, ਅੱਧਾ ਉਹਦੇ 'ਚ ਰਹਿ ਗਿਆ। ਤੇ ਐਂ ਕਰਕੇ ਉਦੋਂ ਬਾਅਦ ਆਪਾਂ ਅਸੀਂ ਗਾਂ ਦਾ ਦੁੱਧ ਪਿਆ ਦਿੰਦੇ ਹਾਂ, ਹਨਾ, ਬੱਚਿਆਂ ਨੂੰ।
ਐ ਆਪਾਂ ਬਸ ਤੁਸੀਂ ਦਸ ਕੁ ਦਿਨ ਹੀ ਕਰਨਾ, ਉਦੋਂ ਬਾਅਦ ਬੱਚਾ ਆਪੇ ਹੀ ਹਨਾ ਖਾਣ ਲੱਗ ਜਾ, ਕਿਉਂਕਿ ਉਹਨੂੰ ਸਵਾਦ ਦਾ ਪਤਾ ਲੱਗ ਜਾਏਗਾ। ਤੇ ਇਹਦਾ ਹੁਣ ਮੋਹਰਾ ਵੀ ਥੋੜਾ ਜਿਹਾ ਖੁੱਲ੍ਹਾ ਲਾ ਲਓ ਸਕਦੇ, ਐਂ ਦੋ ਵਾਰੀ ਹਿਲਾ ਕੇ ਆਹ ਵੇਖਿਓ ਕਿਵੇਂ ਖਿੱਚਦੀ, ਤੇ ਮਿੰਟੋ ਮਿੰਟੀ ਐਵੇਂ ਬੱਚੇ ਪੀ ਜਾਂਦੇ ਨੇ ਦੁੱਧ। ਤੇ ਕਈ ਵੀਰ ਬਾਟੇ 'ਚ ਹਿਲਾ ਹਿਲਾ ਲੈਂਦੇ ਨੇ ਜਾਵਾਂ ਨੂੰ, ਉਹ ਵੀ ਵਧੀਆ ਜੇ ਉਹ ਹਿਲਾ ਲਓ, ਪਰ ਉੱਚਾ ਥਾਂ ਰੱਖਣਾ ਬਾਟਾ ਹਨਾ, ਜੇ ਬਾਟੇ 'ਚ ਪੀ ਲਏ ਤਾਂ ਵੀ ਸਭ ਤੋਂ ਵਧੀਆ। ਜਦੋਂ ਇਹ ਬੱਚਾ ਆਪਣਾ ਇੱਕ ਕਿੱਲੋ ਫੀਡ ਖਾਣ ਲੱਗ ਗਿਆ, ਉਦੋਂ ਦੁੱਧ ਬਿਲਕੁਲ ਬੰਦ ਕਰ ਦਿਓ। ਐਂ ਤੇ ਤੁਸੀਂ ਬਸ ਦਸ ਕੁ ਦਿਨ ਹੀ ਐਂ ਪਿਆਣਾ, ਉਦੋਂ ਮੁੜ ਕੇ ਬੱਚਾ ਆਪੇ ਫੀਡ ਖਾਣ ਲੱਗ ਜਾਏਗਾ। ਤੇ ਅਸੀਂ ਦੋਵੇਂ ਇਹਨੂੰ ਤੇ ਇਹਨੂੰ ਆਪਾਂ ਐਂ ਪਾਲਣ ਡਏ ਹਾਂ। ਹੁਣ ਇਹਨੂੰ ਬੱਚੀ ਨੂੰ ਤਾਂ ਛੱਡਦੀ ਕੋਈ ਨਹੀਂ ਗਾਂ ਥੱਲੇ, ਜਮਾਂ ਚੱਲ ਕੱਟੀ ਛੱਡੀ ਦੀ ਮੱਝ ਥੱਲੇ, ਮੱਝ ਦਾ ਵੀ ਪੀ ਲੈਂਦੀ ਏ ਤੇ ਉਹ ਐਵੇਂ ਵੀ ਪੀ ਲੈਂਦੀ ਏ। ਆਹ ਦੇਖੋ ਅੱਧਾ ਪੀ ਵੀ ਗਈ ਤੁਹਾਡੇ ਵੇਂਦੇ ਵੇਂਦੇ। ਜਿੰਨੇ ਬੱਚੇ ਦੀ ਮੈਂ ਅੱਗੇ ਵੀ ਗੱਲ ਕਰਨਾ ਹੁੰਦਾ, ਪਹਿਲੇ ਛੇ ਮਹੀਨੇ ਜਿਹੜੀ ਗਰੋਥ ਹੋ ਜਾਣੀ ਹੈ ਨਾ, ਉਹ ਬੱਚਾ ਕਿਸੇ ਨਾਲ ਨਹੀਂ ਰਲਦਾ, ਨਾ ਉਹਦੇ ਜਿੰਨਾ ਕੋਈ ਵੱਡੇ ਹੋ ਕੇ ਦੁੱਧ ਕੱਢੇਗਾ ਤੇ ਨਾ ਹੀ ਉਹਦੇ ਜਿਹੜਾ ਕੱਦ ਕੱਢੇਗਾ। ਦੋਵੇਂ ਚੀਜ਼ਾਂ ਹੀ ਵਧੀਆ ਲੱਗਦੀਆਂ ਹੁੰਦੀਆਂ ਨੇ ਆਪਾਂ ਨੂੰ ਹਨਾ। ਜੇ ਦੁੱਧ ਡੰਗਰ ਦੇ ਕੱਢੇਗਾ ਵੱਡਾ ਹੋ ਕੇ ਤਾਂ ਹੀ ਫਾਇਦਾ, ਮੱਝ ਆਪਣੀ ਵੱਡੀ ਬਣ ਕੇ ਦੁੱਧ ਕੱਢੇਗੀ, ਗਾਂ ਹੋਵੇ ਉਹ ਵੀ ਤਾਂ ਹੀ ਵੱਡੀ ਹੋ ਕੇ ਦੁੱਧ ਕੱਢੇਗੀ। ਜਿਹੜੇ ਬੱਚੇ ਸਾਲ ਸਾਲ 'ਚ ਤਿਆਰ ਹੁੰਦੇ ਨੇ ਐਂ ਹੀ ਹੁੰਦੇ ਨੇ। ਤਿੰਨ ਕਿੱਲੋ ਦੁੱਧ ਅਗਲੇ ਰੋਜ਼ ਕਾਫ ਸਟਾਰਟਰ ਫੀਡ ਖਵਾਉਂਦੇ ਨੇ ਦੋ ਦੋ ਕਿੱਲੋ। ਤੇ ਹੁਣ ਆਪਾਂ ਜਿਹੜਾ ਰਹਿ ਗਿਆ ਸੀ ਚੌਕਰ ਥੋੜਾ ਜਿਹਾ, ਇਹ ਦੂਜੀ ਕੱਟੀ ਵਾ। ਤੇ ਤੁਸੀਂ ਜਿਹੜੇ ਵੀਰ ਨਵੇਂ ਨੇ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਤੇ ਵੀ ਆਪਣਾ ਹਨਾ ਪੇਜ ਬਣ ਗਿਆ, ਉਹਨੂੰ ਫੋਲੋ ਕਰ ਦਿਓ, ਇੰਸਟਾਗ੍ਰਾਮ ਵਾਲੇ ਨੂੰ ਵੀ ਫੋਲੋ ਕਰ ਦਿਆ ਜੇ, ਤੇ YouTube ਤੇ ਸਬਸਕ੍ਰਾਈਬ ਮਾਰ ਦਿਓ, ਕਿਉਂਕਿ ਆਪਾਂ ਮੱਝਾਂ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ, ਜਾਂ ਛੋਟੇ ਬੱਚਿਆਂ ਦੀ ਜ਼ਿਆਦਾ ਮੈਨੂੰ ਡਿਮਾਂਡ ਆਉਂਦੀ ਹੈ ਨਾ ਛੋਟੇ ਬੱਚੇ, ਆਪਾਂ ਤਾਂ ਮੈਂ ਜ਼ਿਆਦਾ ਛੋਟੇ ਬੱਚਿਆਂ ਦੀ ਪਾਉਂਦੇ। ਜੇ ਛੋਟੇ ਬੱਚੇ ਸਭ ਦੇ ਸਹੀ ਰਹਿਣਗੇ, ਕੱਲ੍ਹ ਨੂੰ ਉਹਨਾਂ ਦਾ dairyfarm ਆਪ ਹੀ ਬਣੇਗਾ ਹਨਾ, ਜੇ ਦੇਖੋ ਬੱਚੇ ਹੀ ਨਾ ਬਚੇ। ਤੇ ਹੁਣ ਇੱਕ ਬੱਚਾ ਲਾ ਲਓ, ਜੇ ਚਲੋ ਅਸੀਂ ਤੇ ਗਾਂ ਦਾ ਦੁੱਧ ਪਿਆਉਂਦੇ ਹਾਂ, ਕੋਈ ਮੱਝ ਦਾ ਪਿਆਉਂਦਾ, ਜੇ ਕੋਈ ਦੋ ਸੌ ਦਾ ਵੀ ਦੁੱਧ ਪੀ ਜਾਂਦਾ ਬੱਚਾ ਰੋਜ਼, ਠੀਕ ਹੈ, ਤਿੰਨ ਮਹੀਨੇ ਲਾ ਲਓ ਬੱਚਾ ਦੁੱਧ ਪੀਂਦਾ। ਜੇ ਆਪਾਂ ਇੱਕ ਦਿਨ ਦਾ ਦੋ ਸੌ ਦਾ ਦੁੱਧ ਮੰਨ ਲਈਏ ਕਿਸੇ ਬੱਚੇ ਦਾ, ਤੇ ਤਿੰਨ ਮਹੀਨੇ ਬੱਚਾ ਦੁੱਧ ਪੀਂਦਾ, ਤਿੰਨ ਮਹੀਨੇ ਬੱਚਾ ਅਠਾਰਾਂ ਹਜ਼ਾਰ ਦਾ ਦੁੱਧ ਪੀ ਗਿਆ। ਠੀਕ, ਕਈ ਬੱਚੇ ਕਈ ਛੱਡਦੇ ਹੀ ਕੋਈ ਨਹੀਂ, ਬੱਚਿਆਂ ਨੂੰ ਮਾਰ ਦਿੰਦੇ ਨੇ ਦੁੱਧ ਹੁਣੇ ਹੀ। ਜੇ ਅਠਾਰਾਂ ਹਜ਼ਾਰ ਦਾ ਪੀ ਗਿਆ, ਉਦੋਂ ਮੁੜ ਕੇ ਤੇ ਪੱਠੇ ਕੱਖਾਂ ਤੇ ਲੱਗ ਜਾਂਦਾ, ਪੱਠੇ ਖਾਣ ਲੱਗ ਜਾਂਦਾ ਬੱਚਾ। ਤੇ ਜਿਹੜਾ ਵੀਰ ਮਾਰ ਦਿੰਦਾ ਬੱਚੇ ਜਾਂ ਮਤਲਬ ਕਿ ਵੇਚ ਦਿੰਦਾ, ਛੋਟੇ ਬੱਚੇ ਕਈ ਵੇਚ ਦਿੰਦੇ ਨੇ ਹਨਾ, ਉਹ ਮੈਨੂੰ ਅਠਾਰਾਂ ਹਜ਼ਾਰ ਰੁਪਈਆ ਜੋੜ ਕੇ ਵਿਖਾਣ ਕਰਨ ਜਾਂ ਤਿੰਨ ਮਹੀਨਿਆਂ 'ਚ ਵੀ ਜਿਹੜਾ ਦੁੱਧ ਉਹ ਡੇਅਰੀ 'ਤੇ ਪਾਉਂਦੇ ਨੇ ਵੀ ਉਹਦਾ ਅਸੀਂ ਅਠਾਰਾਂ ਹਜ਼ਾਰ ਰੁਪਈਆ ਜੋੜ ਲਿਆ, ਜੁੜਦਾ ਕੋਈ ਨਹੀਂ ਜੇ। ਇਹ ਚਲੋ ਐਵੇਂ ਵੀ ਜਿਵੇਂ ਆਪਣੀ ਸਮਝ ਲਓ ਬੁਗਣੀ ਇੱਕ ਘਰ ਲਾਈ ਆ ਆਪਾਂ, ਉਹ ਬੁਗਣੀ ਵਾਲੀ ਕੰਮ ਏ ਹਨਾ, ਵੀ ਛੋਟੇ ਬੱਚੇ ਪਲ ਜਾਂਦੇ ਨੇ, ਚਲੋ ਨਾਲ ਰਲ ਜਾਂਦੇ ਨੇ, ਮੰਨ ਕੇ ਲੱਖ ਦਾ ਵੀ ਕੱਲ੍ਹ ਨੂੰ ਬਣ ਜੇ। ਮੱਝਾਂ ਬਣੀਆਂ ਨੇ ਆਪਣੇ ਤੇ ਅੱਧਿਓ ਜ਼ਿਆਦੀਆਂ ਮੱਝਾਂ ਆਪਣੀਆਂ ਵੀ ਆਪਣੇ ਜਿਹੜੇ ਪਾਲੇ ਬੱਚੇ ਉਹ ਹੀ ਨੇ।
ਤੇ ਕੋਈ ਮੈਨੂੰ ਕੱਢ ਕੇ ਵਿਖਾਏ ਸਾਈਡ ਤੇ ਲੱਖ ਰੁਪਈਆ ਜੇ ਕਿਸੇ ਦੀ ਮੱਝ ਰਲਦੀ ਏ, ਜੇ ਕੱਲ੍ਹ ਨੂੰ ਨਹੀਂ ਕੋਈ ਰਲਦੀ ਜਾਂ ਬੱਚਿਆਂ ਨੂੰ ਦੁੱਧ ਨਹੀਂ ਛੱਡਦਾ। ਇੱਕ ਆਪਣੇ ਕੋਲ ਕੱਟੀ ਤੁਹਾਨੂੰ ਮੈਂ ਅੱਡ ਤੋਂ ਵੀਡੀਓ ਦੀ ਬਣਾ ਕੇ ਪਾਵਾਂਗਾ, ਦੂਜੇ ਪਾਸੇ ਬੱਝੇ ਨੇ ਛੋਟੇ ਸਾਰੇ, ਉਹਦੀ ਤੁਹਾਨੂੰ ਅੱਡ ਤੋਂ ਵੀਡੀਓ ਬਣਾਵਾਂਗੇ। ਉਹ ਕੋਈ ਵਪਾਰੀ ਕੋਲ ਹੀ ਵੇਖ ਲਓ ਕੱਟੀ ਛੱਡ ਗਿਆ, ਮੱਝ ਲੈ ਗਿਆ, ਨੀਲੀ ਰਾਵੀ ਦੀ ਮੱਝ ਸੀ, ਪੰਦਰਾਂ ਲੀਟਰ ਦੁੱਧ ਸੀ, ਮੱਝ ਲੈ ਗਿਆ ਤੇ ਕੱਟੀ ਵਪਾਰੀ ਕੋਲ ਛੱਡ ਗਿਆ। ਉਹ ਮੈਂ ਚੁੱਕ ਲਿਆਇਆ ਫ੍ਰੀ 'ਚ ਕੱਟੀ, ਮੱਝ ਲਈ ਸੀ ਆਪਾਂ ਵਪਾਰੀ ਤੋਂ ਇੱਕ, ਉਹ ਕੱਟੀ ਮੈਂ ਲੈ ਆਇਆ, ਉਹ ਕੱਟੀ ਪਲ ਗਈ ਹੁਣ ਵਾਹਵਾ ਏਡੀ ਏਡੀ ਹੋਈ। ਤੁਹਾਨੂੰ ਕਿਸੇ ਦਿਨ ਉਹਦੀ ਅੱਡ ਵੀਡੀਓ ਬਣਾ ਕੇ ਉਹਦੀ ਸਟੋਰੀ ਆਪਾਂ ਸਾਰੀ ਤੁਹਾਡੀ ਸਾਂਝੀ ਕਰਾਂਗੇ। ਵੀ ਇਹ ਆਪਾਂ ਨੂੰ ਇਹੀ ਬਚਣੇ ਨੇ, ਜੇ ਬੱਚੇ ਜੇ ਦੁੱਧ ਨਹੀਂ ਬਚਦੇ ਤੇ ਬੱਚੇ ਤੇ ਬਚਾ ਲਈਏ, ਅਗਾਂਹ ਕੋਈ ਬੰਦਾ ਵੇਚ ਲੈਂਦਾ ਕੋਈ ਲੋੜ ਹੋਵੇ, ਜੇ ਨਹੀਂ ਤੇ ਚਲੋ ਲਾ ਲਓ ਆਪਣੇ ਘਰ ਜੇ ਰੱਖਣਾ ਵੀ ਤਾਂ ਵੀ ਆਪਣੇ ਕੋਲ ਲੱਖ ਤੋਂ ਉੱਤੇ ਹੀ ਮੱਝ ਮਿਲਦੀ ਹੈ, ਸਮਝ ਲਓ ਮੱਝ ਬਣ ਜਾਂਦੀ ਹੈ ਅਗਾਂਹ। ਤੇ ਇੰਜ ਪਿਆ ਦਿਆ ਕਰੋ। ਇਹ ਤੇ ਮੈਂ ਅੱਜ ਤੁਹਾਨੂੰ ਵੀਡੀਓ ਬਣਾਉਣ ਕਰਕੇ ਪਿਆਤੀ, ਉਂਝ ਤੇ ਇਹ ਸੁੱਕਾ ਹੀ ਹੁਣ ਵਾਧੂ ਖਾ ਜਾਂਦੇ ਨੇ ਹਨਾ। ਤੇ ਸਾਰੇ ਵੀਰ ਚੈਨਲ ਨੂੰ ਸਬਸਕ੍ਰਾਈਬ ਮਾਰ ਲਿਆ ਜੇ। ਮੱਝਾਂ ਦੇ ਮੈਂ ਤੇ ਇਹ ਆਨਾ ਵੀ ਪੰਜਾਬ 'ਚ ਮੱਝਾਂ ਹੀ ਵੀਰ ਰੱਖਣ ਹਨਾ, ਬੜੇ ਵੀਰਾਂ ਦੇ ਫੋਨ ਆਉਂਦੇ ਨੇ ਵੀ ਡੇਅਰੀ ਫਾਰਮ ਦਾ ਹੀ ਕੰਮ ਕਰਨਾ, ਬੜੀ ਖੁਸ਼ੀ ਮਿਲਦੀ ਵੀ ਕਰੋ ਵਧੀਆ ਹਨਾ, ਡੇਅਰੀ ਫਾਰਮ ਦਾ ਕੰਮ ਵਧੀਆ ਆਪਣੇ ਪੰਜਾਬ 'ਚ ਰਹਿ ਕੇ। ਆਪਾਂ ਬਾਹਰ ਜਾ ਕੇ ਬੜਾ ਔਖਾ, ਬਾਹਰ ਵੀ ਕਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਸੌਖਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।